ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦਾ ਰੂਪ ਪਿਆਰੀ ਸਾਧ ਸੰਗਤ, ਜਿਸ ਤਰ੍ਹਾਂ ਅਸੀਂ ਬਾਰ-ਬਾਰ ਸੰਗਤਾਂ ਨੂੰ ਇਹ ਬੇਨਤੀ ਕਰਦੇ ਆ ਰਹੇ ਹਾਂ ਕਿ ਅਸੀਂ ਹਰ ਰੋਜ਼ ਨਵੀਂ ਤੋਂ ਨਵੀਂ ਵੈਰਾਈਟੀ ਜਿਹੜੀ ਹੈ ਬੂਟਿਆਂ ਦੀ, ਉਹ ਸੰਗਤਾਂ ਵਿੱਚ ਦੇ ਰਹੇ ਹਾਂ। ਅਸੀਂ ਜਿਹੜੀ ਕੜੀ ਪੱਤੇ ਦੀ ਪਨੀਰੀ ਤਿਆਰ ਕੀਤੀ ਸੀ, ਉਹ ਤਕਰੀਬਨ ਸਾਡੇ ਕੋਲ ਤਿਆਰ ਹੈ ਤੇ ਕੱਲ੍ਹ ਤੋਂ ਅਸੀਂ ਉਹ ਵੰਡਣੇ ਸ਼ੁਰੂ ਕੀਤੇ ਸੀ। ਮੇਰੇ ਵੀਰ ਬਲਬੀਰ ਸਿੰਘ ਜੀ ਪਿੰਡ ਜੱਜੇਵਾਲੀ ਤੋਂ, ਮੇਰਾ ਵੀਰ ਲਾਟੀ ਜੀ ਵਡਾਲਾ ਪਿੰਡ, ਵੀਰ ਜੀ ਮਜੀਠੇ ਤੋਂ, ਇਸੇ ਤਰ੍ਹਾਂ ਸਮੁੱਚੀ ਸਾਧ ਸੰਗਤ ਦੇ ਵਿੱਚ ਅਸੀਂ ਤਰ੍ਹਾਂ ਤਰ੍ਹਾਂ ਦੇ ਬੂਟੇ ਵੰਡ ਕੇ ਹਰਿਆਲੀ, ਪੰਜਾਬ ਨੂੰ ਹਰਿਆ ਭਰਿਆ ਕਰਨ ਵਾਸਤੇ, ਪੰਜਾਬ ਨੂੰ ਖੁਸ਼ਹਾਲ ਬਣਾਉਣ ਵਾਸਤੇ, ਆਪਣੇ ਸਮਾਜ ਨੂੰ ਤੰਦਰੁਸਤ ਸਮਾਜ ਦੀ ਸਿਰਜਣਾ ਕਰਨ ਵਾਸਤੇ ਸਮੁੱਚੀ ਸਾਧ ਸੰਗਤ ਨੂੰ ਇਹੀ ਅਪੀਲ ਕਰ ਰਹੇ ਆ। ਜਿਹੜਾ ਕੜੀ ਪੱਤਾ ਆ, ਇਹ ਇੱਕ ਬੜਾ ਲਾਹੇਵੰਦ ਬੂਟਾ ਆ ਔਰ ਇਹਦਾ ਸਾਈਜ਼ ਵੀ ਕੋਈ ਜ਼ਿਆਦਾ ਵੱਡਾ ਨਹੀਂ ਹੁੰਦਾ, ਛੋਟਾ ਰਹਿੰਦਾ ਹੈ ਔਰ ਇਹ ਘਰ ਵਿੱਚ ਇੱਕ ਆਯੁਰਵੈਦਿਕ ਦੇ ਤੌਰ ਤੇ, ਦਵਾਈ ਦੇ ਤੌਰ ਤੇ ਇਹਨੂੰ ਅਸੀਂ ਵਰਤ ਸਕਦੇ ਆ। ਸਬਜ਼ੀਆਂ ਵਿੱਚ ਇਸਦੇ ਪੱਤੇ ਪਾ ਕੇ ਇਸਤੇਮਾਲ ਕਰ ਸਕਦੇ ਆ। ਸੋ ਜਿਸ ਕਿਸੇ ਭਰਾ ਨੂੰ ਕੜੀ ਪੱਤੇ ਦੇ ਬੂਟੇ ਦੀ ਲੋੜ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿੱਟੀ ਦਾ ਇੱਕ ਘੜਾ ਬਣਾ ਕੇ, ਮਿੱਟੀ ਦੇ ਹੱਥਾਂ ਨਾਲ ਵਜਾ ਕੇ, ਉਹ ਮਿੱਟੀ ਦਾ ਇੱਕ ਘੜਾ ਬਣਾ ਕੇ ਤੇ ਮਿੱਟੀ ਦੇ ਹੱਥਾਂ ਨਾਲ ਵਜਾ ਕੇ, ਉਹ ਮਿੱਟੀ ਮਿੱਟੀ ਨੂੰ ਜ਼ਿੰਦਗੀ ਵਾਲਾ ਲੱਗੇ ਗੀਤ ਸੁਣਾਉਣ ਨੀ ਮਿੱਟੀਏ। ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ।